ਦੁੱਖ ਹੁੰਦਾ ਹੈ ਇਹੋ ਜਿਹੀ ਨਿਊਜ਼ ਸ਼ੇਅਰ ਕਰਨ ਵੇਲੇ। ਇੱਕ ਮਾਨਵੀ ਕੁੜੀ, ਤੁਸੀਂ ਸ਼ਕਲ ਦੇਖੋ ਯਾਰ, ਕਿੰਨੀ ਹੱਸਦੀ ਵਸਦੀ ਕੁੜੀ, 10 ਸਾਲ ਦੀ, ਤੇ ਇਹਨੇ ਕੇਕ ਖਾਧਾ ਤੇ ਆਨਲਾਈਨ ਆਰਡਰ ਕਰਿਆ ਸੀ ਇਹਨਾਂ ਨੇ। ਅਦਾਲਤ ਬਾਜ਼ਾਰ ਇੱਕ ਆਨਲਾਈਨ ਬੇਕਰੀ ਸ਼ਾਪ ਹੈ, ਉਹ ਮੈਂ ਪਿੱਛੇ ਡਿਟੇਲਸ ਪਾਈ ਹੈ। ਤੁਸੀਂ ਦੇਖੋ ਵੀ ਕਿਸ ਨੂੰ ਕੀ ਪਤਾ ਸੀ ਵੀ ਇਸ ਦਾ ਇਹ ਕੇਕ ਖਾਣ ਤੋਂ ਬਾਅਦ ਇਸ ਦੇ ਜਨਮ ਦਿਨ ਵਾਲੇ ਦਿਨ ਹੀ ਇਸ ਦਾ ਵੀ ਇਹ ਵਿਛੋੜਾ ਹੋ ਜਾਊਗਾ। ਪੇਰੈਂਟਸ ਲਈ ਕਿੰਨਾ ਔਖਾ ਹੈ, ਪੰਜ ਜਣੇ ਸੀ, ਸਾਰੇ ਬਿਮਾਰ ਹੋ ਗਏ, ਮਤਲਬ ਫੈਮਿਲੀ ਲਈ ਕਿੰਨਾ ਔਖਾ ਹੈ। ਆਪਾਂ ਪੇਰੈਂਟਸ ਨੂੰ ਵੀ ਰਿਕੁਐਸਟ ਹੈ ਵੀ ਯਾਰ, ਅਸੀਂ ਹਰ ਜਗ੍ਹਾ ਤੋਂ ਖਾ ਪੀ ਲੈਂਦੇ ਹਾਂ, ਵੀ ਪਲੀਜ਼ ਇਹ ਚੀਜ਼ਾਂ ਅਵੋਇਡ ਕਰੀ ਜਾਵੇ। ਔਰ ਸਭ ਤੋਂ ਜ਼ਿਆਦਾ ਦੁੱਖ ਹੁੰਦਾ ਹੈ ਹੈਲਥ ਡਿਪਾਰਟਮੈਂਟ ਦਾ ਵੀ ਇਹਨਾਂ ਦਾ ਸਿਰਫ ਦੀਵਾਲੀ ਤੇ ਹੀ ਇਹ ਰੇਡਸ ਮਾਰਦੇ ਨੇ। ਇਹਨਾਂ ਦੇ ਕੀ ਇਹੋ ਜਿਹੇ ਪਰਸਨਲ ਇੰਟਰਸਟ ਹੁੰਦੇ ਨੇ ਵੀ ਇਹ ਸਿਰਫ ਦੀਵਾਲੀ ਤੇ ਹੀ ਚੈਕਿੰਗ ਕਰਦੇ ਨੇ। ਬਟ ਠੀਕ ਹੈ, ਦੁੱਖ ਹੋਇਆ ਬਹੁਤ ਜ਼ਿਆਦਾ ਇਹ ਸੁਣ ਕੇ ਵੀ ਵਿਚਾਰੀ ਬੱਚੀ ਨਾਲ।
ਹਾਂ ਸਰ, ਕੀ ਨਾਮ ਹੈ?
ਹਰਬੰਸ ਲਾਲ ਜੀ।
ਹੁਣ ਅੱਜ ਤੁਸੀਂ ਹੈਲਥ ਡਿਪਾਰਟਮੈਂਟ ਤੇ ਆਏ ਹੋ ਤੇ ਮਹਿਕਮੇ ਤੇ ਕੀ ਗੱਲਬਾਤ ਹੋਈ ਤੁਹਾਡੀ?
ਹਾਂਜੀ, ਗੱਲਬਾਤ ਦੇਖੋ ਜੀ, ਬੰਦਾ ਕਰਨ ਨੂੰ ਕੋਈ ਤਿਆਰ ਨਹੀਂ ਹੈਗਾ। ਰਿਪੋਰਟ ਆਈ ਹੈ, 4 ਸੈਂਪਲ ਭਰੇ ਸੀਗੇ, ਜਿਹਦੇ ਵਿੱਚੋਂ 2 ਜਿਹੜੇ ਸੈਂਪਲ ਆ ਜੀ ਉਹ ਠੀਕ ਆਏ ਆ, ਜਿਹਦੇ ਵਿੱਚ 2 ਖਰਾਬ ਆਏ ਆ। ਬਿਲਕੁਲ ਉਹਨਾਂ ਦੀ ਮਾਤਰਾ ਇੰਨੀ ਜ਼ਿਆਦਾ ਸੀ ਵੀ ਉਹ ਜ਼ਹਿਰੀਲੇ, ਉਹਦੇ ਨਾਲ ਮੌਤ ਹੋਣ ਦਾ ਕਾਰਨ ਹੈ।
ਤੇ ਗੱਲ ਕਰੀਏ, ਤੁਸੀਂ ਉੱਥੇ ਵੀ ਗਏ ਸੀ, ਖਰੜ ਵੀ ਗਏ ਸੀ, ਔਰ ਸੈਂਪਲ ਵਗੈਰਾ ਦਾ ਉਹਨਾਂ ਦਾ?
ਖਰੜ ਵੀ, ਹਾਂਜੀ, ਉਹ ਬਿਸਰਾ ਰਿਪੋਰਟ ਦੇ ਨਾਲ ਆਉਣਗੇ। ਤੇ ਇਹ ਜਿਹੜੇ ਸੈਂਪਲ ਆਏ ਸੀ, ਇਹਨਾਂ ਤੋਂ ਰਿਪੋਰਟ ਮੰਗੀ ਵੀ ਸਾਨੂੰ ਰਿਪੋਰਟ ਦਿੱਤੀ ਜਾਵੇ, ਪਰ ਇਹਨਾਂ ਨੇ ਰਿਪੋਰਟ ਦੇਣ ਤੋਂ ਨਾ ਕਰ ਦਿੱਤੀ ਹੈ।
ਕਾਰਨ ਕੀ ਮੰਨਦੇ ਹੋ ਰਿਪੋਰਟ ਨਾ ਦੇਣ?
ਕਾਰਨ ਇਹ ਮਿਲੇ ਹੋਏ ਆ ਜੀ ਇਹਨਾਂ ਨਾਲ। ਉਹ ਦੇਖੋ, ਮਾਲਕ ਨੂੰ ਭਜਾਇਆ ਹੋਇਆ, ਸ਼ਹਿ ਦੇ ਰਹੇ ਆ ਔਰ ਉਹਦੀ ਦੁਕਾਨ ਚਲਵਾ ਰਹੇ ਆ।
ਕੌਣ ਕੌਣ ਸਹਿ ਦੇ ਰਿਹਾ?
ਇਹੀ DHO, ਇਹਦਾ ਵਿਜੇ ਗਰਗ, ਬਸ ਮਿਲਿਆ ਹੋਇਆ ਇਹ, ਇਹਦੀ ਜੇਬ ਗਰਮ ਹੁੰਦੀ ਆ।
ਕੀ ਨਾਮ ਕੀ ਹੈ? ਤੁਸੀਂ ਰਿਪੋਰਟ ਮੰਗਣ ਆਏ ਸੀ ਇਹਨਾਂ ਤੋਂ?
ਰਿਪੋਰਟ ਲੈਣੀ ਆ, ਸਾਡਾ ਅਸੀਂ ਘਰ ਦੇ ਮੈਂਬਰ ਆ, ਸਾਨੂੰ ਹੱਕ ਆ, ਅਸੀਂ ਲੈ ਸਕਦੇ ਆ। ਇਹ ਛਪਾ ਥੋੜ੍ਹੇ ਸਕਦਾ ਰਿਪੋਰਟ ਨੂੰ।
ਕਾਰਨ ਕੀ ਦੱਸਦੇ
ਇਹਨਾਂ ਵੱਲੋਂ ਕੀ ਕਿਹਾ ਗਿਆ? ਇਹਨਾਂ ਵੱਲੋਂ ਕੀ ਕਿਹਾ ਗਿਆ ਰਿਪੋਰਟ ਨੂੰ?
ਇਹਨਾਂ ਨੂੰ ਇਹ ਵੀ ਮੈਂ ਨਹੀਂ ਦੇ ਸਕਦਾ ਜੀ, ਮੇਰੇ ਕੋਲ ਅਥਾਰਟੀ ਨਹੀਂ ਹੈਗੀ, ਮੈਂ ਉਹਨਾਂ ਨੂੰ ਨੋਟ ਕਰਾ ਦਾਂਗਾ। ਮੈਂ ਨੋਟ ਕਰਾਉਂਗਾ, ਤੁਸੀਂ ਕਿਹੜਾ ਜਾ ਕੇ ਦੇਖਿਆ ਉੱਥੇ ਕੀ ਹੈ ਕੀ।
ਨਹੀਂ ਕੁਝ ਉਹਨਾਂ ਨੇ ਕਿਹਾ ਕਿ RTI ਵਗੈਰਾ ਲੋਕ ਕਿੱਥੋਂ ਨੂੰ ਕੁਝ ਉਹਨਾਂ ਨੇ ਗਾਈਡ ਕੀਤਾ ਤੁਹਾਨੂੰ?
ਹਾਂ, ਬਸ ਇਹੀ ਕਹਿ ਰਿਹਾ ਸੀ RTI ਦੇ ਥਰੂ ਦੇ ਦਿਓ। RTI ਦੇ ਥਰੂ ਵੀ ਇਹਨੇ ਦੇਣੀ ਨਹੀਂ ਹੈਗੀ।
ਕਿੱਦਾਂ ਲੱਗਦਾ ਕਿ ਪਿੱਛੇ ਕੀ ਲੱਗਦਾ, ਕਾਰਨ ਕੀ ਮੰਨਦੇ ਹੋ ਇਹਦਾ?
ਇਹ ਕਾਰਨ ਜੀ ਦੇਖੋ, ਇਹ ਮਿਲੇ ਹੋਇਆ ਸਾਰੇ ਇਹਨਾਂ ਦੀ ਸਭ ਭੁਗਤਿਆ ਇਹਨਾਂ ਦੀ ਆਪਸ ਵਿੱਚ, ਜਿਹਨਾਂ ਨੂੰ ਮਹੀਨਾ ਆਉਂਦਾ ਔਰ ਮਹੀਨਾ ਲੈ ਕੇ ਘਰੇ ਬਹਿ ਜਾਂਦੇ ਆ, ਘਰੋਂ ਦਫ਼ਤਰ ਆਉਂਦੇ ਆ, ਦਫ਼ਤਰੋਂ ਪਿੱਛੇ ਜਾਂਦੇ ਆ। 2 ਸਾਲਾਂ ਦੇ ਵਿੱਚ ਇੱਕ ਵੀ ਇਹਨਾਂ ਨੇ ਕਿਸੇ ਦਾ ਸੈਂਪਲ ਨਹੀਂ ਭਰਿਆ।
ਗੱਲ ਕਰੀਏ, ਪਹਿਲਾਂ ਤੁਹਾਡੀ ਬੇਟੀ ਦਾ ਹੋਇਆ, ਹੁਣ 1.5 ਸਾਲ ਦੀ ਬੇਟੀ ਦਾ ਫੇਰ ਹੋ ਗਿਆ।
ਹਾਂ, ਫੇਰ ਹੋ ਗਿਆ ਜੀ।
ਕੀ ਕਹਿੰਦੇ ਇਹਨਾਂ ਦੀ ਕਾਰਗੁਜ਼ਾਰੀ ਤੇ ਕਿੱਦਾਂ ਸਵਾਲ ਦੇ ਜ਼ਿੰਮੇਵਾਰ ਕੌਣ ਮੰਨਦੇ ਹੋ ਜਿਹਦੇ?
ਜ਼ਿੰਮੇਵਾਰ ਇਹੀ ਆ ਜੀ, ਤੁਸੀਂ ਦੇਖੋ ਕਿ ਸਿਰਫ ਚਾਕਲੇਟ ਨਾਲ ਬੱਚਾ ਬਿਮਾਰ ਹੋਇਆ ਤੇ ਉਹਦੀ ਤੁਸੀਂ ਦੇਖੋ ਕਿ ਇਹਨਾਂ ਨੇ ਬੰਦ ਕਰਾਤੀ ਦੁਕਾਨ। ਸਾਡੇ ਬੱਚੇ ਦੀ ਮੌਤ ਹੋਈ ਆ ਤੇ ਦੁਕਾਨ ਖਲਵਾ ਰਹੇ ਇਹ ਵੀ ਬਣਾਓ, ਉੱਥੇ ਅੰਦਰ ਬਣ ਰਿਹਾ, ਦੇਖੋ ਕਿੰਨੀ ਗੰਦਗੀ ਦੇ ਵਿੱਚ ਬ੍ਰੈਡ ਬਣ ਰਿਹਾ ਇੱਥੇ।
ਬ੍ਰੈਡ ਕੁਲਚੇ ਸਾਰਾ ਕੁਝ ਬਣ ਰਿਹਾ ਤੇ ਉੱਥੇ ਉਹਨਾਂ ਤੋਂ ਜੇਬ ਬੰਦ ਹੋ ਗਈ।
ਹੁਣ ਅੱਗੇ ਰਣਨੀਤੀ ਕੀ ਰਹੇਗੀ ਤੁਹਾਡੀ? ਕੀ
ਰਣਨੀਤੀ ਕਰ ਦਿੰਦੇ ਆ ਜੀ, ਧਰਨਾ ਦਿੰਦੇ ਆ ਅਸੀਂ ਬਹਿ ਕੇ, ਫਿਰ ਕੋਈ ਨਾ ਕੋਈ ਇਹਦਾ ਹੱਲ ਹੋਏਗਾ। ਉਨੀ ਦੇਰ ਇਹ ਨਾ ਤਾਂ ਇਹਨੇ ਸੂਤ ਹੋਣਾ, ਨਾ ਕੋਈ ਮਾਲਕ ਫੜਿਆ ਜਾਣਾ। ਉਹ ਮਾਲਕ ਨੂੰ ਦੇਖੋ ਤੁਰਿਆ ਫਿਰਦਾ, ਇੰਨੇ ਦਿਨ ਹੋ ਗਏ, ਇੱਕ ਮਹੀਨਾ ਹੋ ਗਿਆ ਸਾਨੂੰ ਸਫ਼ਰ ਕਰਦਿਆਂ ਨੂੰ, ਇੱਕ ਮਹੀਨਾ।
ਕੀ ਲੱਗਦਾ ਡਿਪਟੀ ਕਮਿਸ਼ਨਰ ਨੂੰ ਮਿਲੋਗੇ ਇਸ ਮਾਮਲੇ ਨੂੰ ਲਗਾ ਕੇ ਲੈ ਕੇ ਜਾਂ ਹੈਲਥ ਡਿਪਾਰਟਮੈਂਟ ਮੰਤਰੀ ਸਾਹਿਬ ਨੂੰ?
ਮਿਲਾਂਗੇ ਜੀ, ਮੰਤਰੀ ਸਾਹਿਬ ਨੂੰ ਵੀ ਮਿਲਦੇ ਆ ਜੀ, ਮੰਤਰੀ ਸਾਹਿਬ ਨੂੰ ਵੀ ਕਹਿੰਦੇ ਆ, ਜਾ ਕੇ ਗੱਲ ਕਰਦੇ ਆ, ਦੱਸੋ ਕੀ।
ਠੀਕ ਹੈ।
ਦੁੱਖ ਹੁੰਦਾ ਹੈ ਇਹੋ ਜਿਹੀ ਨਿਊਜ਼ ਸ਼ੇਅਰ ਕਰਨ ਵੇਲੇ। ਇੱਕ ਮਾਨਵੀ ਕੁੜੀ, ਤੁਸੀਂ ਸ਼ਕਲ ਦੇਖੋ ਯਾਰ, ਕਿੰਨੀ ਹੱਸਦੀ ਵਸਦੀ ਕੁੜੀ 10 ਸਾਲ ਦੀ, ਤੇ ਇਹਨੇ ਕੇਕ ਖਾਧਾ ਤੇ ਆਨਲਾਈਨ ਆਰਡਰ ਕਰਿਆ ਸੀ ਇਹਨਾਂ ਨੇ। ਅਦਾਲਤ ਬਾਜ਼ਾਰ ਇੱਕ ਆਨਲਾਈਨ ਬੇਕਰੀ ਸ਼ਾਪ ਹੈ, ਉਹ ਮੈਂ ਪਿੱਛੇ ਡਿਟੇਲਸ ਪਾਈ ਹੈ। ਤੁਸੀਂ ਦੇਖੋ ਵੀ ਕਿਸ ਨੂੰ ਕੀ ਪਤਾ ਸੀ ਵੀ ਇਸ ਦਾ ਇਹ ਕੇਕ ਖਾਣ ਤੋਂ ਬਾਅਦ ਇਸ ਦੇ ਜਨਮ ਦਿਨ ਵਾਲੇ ਦਿਨ ਹੀ ਇਸ ਦਾ ਵੀ ਇਹ ਵਿਛੋੜਾ ਹੋ ਜਾਊਗਾ। ਪੇਰੈਂਟਸ ਲਈ ਕਿੰਨਾ ਔਖਾ ਹੈ, ਪੰਜ ਜਣੇ ਸੀ, ਸਾਰੇ ਬਿਮਾਰ ਹੋ ਗਏ, ਮਤਲਬ ਫੈਮਿਲੀ ਲਈ ਕਿੰਨਾ ਔਖਾ ਹੈ। ਆਪਾਂ ਪੇਰੈਂਟਸ ਨੂੰ ਵੀ ਰਿਕੁਐਸਟ ਹੈ ਵੀ ਯਾਰ ਅਸੀਂ ਹਰ ਜਗ੍ਹਾ ਤੋਂ ਖਾ ਪੀ ਲੈਂਦੇ ਹਾਂ, ਵੀ ਪਲੀਜ਼ ਇਹ ਚੀਜ਼ਾਂ ਅਵੋਇਡ ਕਰੀ ਜਾਵੇ। ਔਰ ਸਭ ਤੋਂ ਜ਼ਿਆਦਾ ਦੁੱਖ ਹੁੰਦਾ ਹੈਲਥ ਡਿਪਾਰਟਮੈਂਟ ਦਾ ਵੀ ਇਹਨਾਂ ਦਾ ਸਿਰਫ ਦੀਵਾਲੀ ਤੇ ਹੀ ਇਹ ਰੇਡਸ ਮਾਰਦੇ ਨੇ। ਇਹਨਾਂ ਦੇ ਕੀ ਇਹੋ ਜਿਹੇ ਪਰਸਨਲ ਇੰਟਰਸਟ ਹੁੰਦੇ ਨੇ ਵੀ ਇਹ ਸਿਰਫ ਦੀਵਾਲੀ ਤੇ ਹੀ ਚੈਕਿੰਗ ਕਰਦੇ ਨੇ। ਬਟ ਠੀਕ ਹੈ, ਦੁੱਖ ਹੋਇਆ ਬਹੁਤ ਜ਼ਿਆਦਾ ਇਹ ਸੁਣ ਕੇ ਵੀ ਵਿਚਾਰੀ ਬੱਚੀ ਨਾਲ।
ਹਾਂ ਸਰ, ਕੀ ਨਾਮ ਹੈ?
ਹਰਬੰਸ ਲਾਲ ਜੀ।
ਹੁਣ ਅੱਜ ਤੁਸੀਂ ਹੈਲਥ ਡਿਪਾਰਟਮੈਂਟ ਤੇ ਆਏ ਹੋ ਤੇ ਮਹਿਕਮੇ ਤੇ ਕੀ ਗੱਲਬਾਤ ਹੋਈ ਤੁਹਾਡੀ?
ਹਾਂਜੀ, ਗੱਲਬਾਤ ਦੇਖੋ ਜੀ, ਬੰਦਾ ਕਰਨ ਨੂੰ ਕੋਈ ਤਿਆਰ ਨਹੀਂ ਹੈਗਾ। ਉਹ ਰਿਪੋਰਟ ਆਈ ਹੈ, 4 ਸੈਂਪਲ ਭਰੇ ਸੀਗੇ, ਜਿਹਦੇ ਵਿੱਚੋਂ 2 ਜਿਹੜੇ ਸੈਂਪਲ ਆ ਜੀ ਉਹ ਠੀਕ ਆਏ ਆ, ਜਿਹਦੇ ਵਿੱਚ 2 ਖਰਾਬ ਆਏ ਆ। ਬਿਲਕੁਲ ਉਹਨਾਂ ਦੀ ਮਾਤਰਾ ਇੰਨੀ ਜ਼ਿਆਦਾ ਸੀ ਵੀ ਉਹ ਜ਼ਹਿਰੀਲੇ, ਉਹਦੇ ਨਾਲ ਮੌਤ ਹੋਣ ਦਾ ਕਾਰਨ ਹੈ।
ਤੇ ਗੱਲ ਕਰੀਏ, ਤੁਸੀਂ ਉੱਥੇ ਵੀ ਗਏ ਸੀ, ਖਰੜ ਵੀ ਗਏ ਸੀ ਔਰ ਸੈਂਪਲ ਵਗੈਰਾ ਦਾ ਉਹਦਾ
ਖਰੜ ਵੀ, ਹਾਂਜੀ, ਉਹ ਬਿਸਰਾ ਰਿਪੋਰਟ ਦੇ ਨਾਲ ਆਉਣਗੇ। ਤੇ ਇਹ ਜਿਹੜੇ ਸੈਂਪਲ ਆਏ ਸੀ ਇਹਨਾਂ ਤੋਂ ਰਿਪੋਰਟ ਮੰਗੀ ਵੀ ਸਾਨੂੰ ਰਿਪੋਰਟ ਦਿੱਤੀ ਜਾਵੇ, ਪਰ ਇਹਨਾਂ ਨੇ ਰਿਪੋਰਟ ਦੇਣ ਤੋਂ ਨਾ ਕਰ ਦਿੱਤੀ ਹੈ।
ਕਾਰਨ ਕੀ ਮੰਨਦੇ ਰਿਪੋਰਟ ਨਾ ਦੇ?
ਕਾਰਨ ਇਹ ਮਿਲੇ ਹੋਏ ਆ ਜੀ ਇਹਨਾਂ ਨਾਲ। ਉਹ ਦੇਖੋ ਮਾਲਕ ਨੂੰ ਭਜਾਇਆ ਹੋਇਆ, ਸ਼ਹਿ ਦੇ ਰਹੇ ਆ ਔਰ ਉਹਦੀ ਦੁਕਾਨ ਚਲਵਾ ਰਹੇ ਆ।
ਕੌਣ ਕੌਣ ਸਹਿ ਦੇ ਰਿਹਾ?
ਇਹੀ DHO ਇਹਦਾ ਵਿਜੇ ਗਰਗ, ਬਸ ਮਿਲਿਆ ਹੋਇਆ ਇਹ, ਇਹਦੀ ਜੇਬ ਗਰਮ ਹੁੰਦੀ ਆ।
ਕੀ ਨਾਮ ਕੀ ਹੈ? ਤੁਸੀਂ ਰਿਪੋਰਟ ਮੰਗਣ ਆਏ ਸੀ ਇਹਨਾਂ ਤੋਂ?
ਰਿਪੋਰਟ ਲੈਣੀ ਆ, ਸਾਡਾ ਅਸੀਂ ਘਰ ਦੇ ਮੈਂਬਰ ਆ, ਸਾਨੂੰ ਹੱਕ ਆ, ਅਸੀਂ ਲੈ ਸਕਦੇ ਆ। ਇਹ ਛਪਾ ਥੋੜ੍ਹੇ ਸਕਦਾ ਰਿਪੋਰਟ ਨੂੰ।
ਕਾਰਨ ਕੀ ਦੱਸ
ਇਹਨਾਂ ਵੱਲੋਂ ਕੀ ਕਿਹਾ ਗਿਆ? ਇਹਨਾਂ ਵੱਲੋਂ ਕੀ ਕਿਹਾ ਗਿਆ ਰਿਪੋਰਟ ਨੂੰ?
ਇਹਨਾਂ ਨੂੰ ਇਹ ਵੀ ਮੈਂ ਨਹੀਂ ਦੇ ਸਕਦਾ ਜੀ, ਮੇਰੇ ਕੋਲ ਅਥਾਰਟੀ ਨਹੀਂ ਹੈਗੀ, ਮੈਂ ਉਹਨਾਂ ਨੂੰ ਨੋਟ ਕਰਾ ਦਾਂਗਾ। ਮੈਂ ਨੋਟ ਕਰਾਉਂਗਾ, ਤੁਸੀਂ ਕਿਹੜਾ ਜਾ ਕੇ ਦੇਖਿਆ ਉੱਥੇ ਕੀ ਹੈ ਕੀ।
ਨਹੀਂ, ਕੁਝ ਉਹਨਾਂ ਨੇ ਕਿਹਾ ਕਿ RTI ਵਗੈਰਾ ਲੋਕ ਕਿੱਥੋਂ ਲੋਕ ਕੁਝ ਉਹਨਾਂ ਨੇ ਗਾਈਡ ਕੀਤਾ ਤੁਹਾਨੂੰ?
ਬਸ ਇਹੀ ਕਹਿ ਰਿਹਾ ਸੀ RTI ਦੇ ਥਰੂ ਦੇ ਦਿਓ। RTI ਦੇ ਥਰੂ ਵੀ ਇਹਨੇ ਦੇਣੀ ਨਹੀਂ ਹੈਗੀ।
ਕਿੱਦਾਂ ਲੱਗਦਾ ਕਿ ਪਿੱਛੇ ਕੀ ਲੱਗਦਾ, ਕਾਰਨ ਕੀ ਮੰਨਦੇ ਹੋ ਇਹਦਾ?
ਇਹ ਕਾਰਨ ਜੀ ਦੇਖੋ, ਇਹ ਮਿਲੇ ਹੋਇਆ ਸਾਰੇ ਇਹਨਾਂ ਦੀ ਸਭ ਭੁਗਤਿਆ ਇਹਨਾਂ ਦੀ ਆਪਸ ਵਿੱਚ। ਜਿਹਨਾਂ ਨੂੰ ਮਹੀਨਾ ਆਂਦਾ ਔਰ ਮਹੀਨਾ ਲੈ ਕੇ ਘਰੇ ਬਹਿ ਜਾਂਦੇ ਆ, ਘਰੋਂ ਦਫ਼ਤਰ ਆਉਂਦੇ ਆ, ਦਫ਼ਤਰੋਂ ਪਿੱਛੇ ਜਾਂਦੇ ਆ। 2 ਸਾਲਾਂ ਦੇ ਵਿੱਚ ਇੱਕ ਵੀ ਇਹਨਾਂ ਨੇ ਕਿਸੇ ਦਾ ਸੈਂਪਲ ਨਹੀਂ ਭਰਿਆ।
ਗੱਲ ਕਰੀਏ, ਪਹਿਲਾਂ ਤੁਹਾਡੀ ਬੇਟੀ ਦਾ ਹੋਇਆ, ਹੁਣ 1.5 ਸਾਲ ਦੀ ਬੇਟੀ ਦਾ ਫੇਰ ਹੋ ਗਿਆ।
ਹਾਂ, ਫੇਰ ਹੋ ਗਿਆ ਜੀ।
ਕੀ ਕਹਿੰਦੇ ਹੋ ਇਹਨਾਂ ਦੀ ਕਾਰਗੁਜ਼ਾਰੀ ਤੇ ਕਿੱਦਾਂ ਸਵਾਲ ਦੇ ਜ਼ਿੰਮੇਵਾਰ ਕੌਣ ਮੰਨਦੇ ਹੋ ਕਿ ਜਿਹਦੇ?
ਜ਼ਿੰਮੇਵਾਰ ਇਹੀ ਆ ਜੀ, ਤੁਸੀਂ ਦੇਖੋ ਕਿ ਸਿਰਫ ਚਾਕਲੇਟ ਨਾਲ ਬੱਚਾ ਬਿਮਾਰ ਹੋਇਆ ਤੇ ਉਹਦੀ ਤੁਸੀਂ ਦੇਖੋ ਕਿ ਉਹਨਾਂ ਨੇ ਬੰਦ ਕਰਾਤੀ ਦੁਕਾਨ। ਸਾਡੇ ਬੱਚੇ ਦੀ ਮੌਤ ਹੋਈ ਆ ਤੇ ਦੁਕਾਨ ਖੁਲਵਾ ਰਹੇ ਇਹ ਵੀ ਬਣਾਓ, ਉੱਥੇ ਅੰਦਰ ਬਣ ਰਿਹਾ। ਦੇਖੋ ਕਿੰਨੀ ਗੰਦਗੀ ਦੇ ਵਿੱਚ ਬ੍ਰੈਡ ਬਣ ਰਿਹਾ ਇੱਥੇ, ਬ੍ਰੈਡ ਕੁਲਚੇ ਸਾਰਾ ਕੁਝ ਬਣ ਰਿਹਾ ਤੇ ਉੱਥੇ ਉਹਨਾਂ ਤੋਂ ਜੇਬ ਬੰਦ ਹੋ ਗਈ।
ਹੁਣ ਅੱਗੇ ਰਣਨੀਤੀ ਕੀ ਰਹੇਗੀ ਤੁਹਾਡੀ? ਕੀ
ਰਣਨੀਤੀ ਕਰ ਦਿੰਦੇ ਆ ਜੀ, ਧਰਨਾ ਦਿੰਦੇ ਆ ਅਸੀਂ ਬਹਿ ਕੇ, ਫਿਰ ਕੋਈ ਨਾ ਕੋਈ ਇਹਦਾ ਹੱਲ ਹੋਏਗਾ। ਉਨੀ ਦੇਰ ਇਹ ਨਾ ਤਾਂ ਇਹ ਨਹੀਂ ਸੂਤ ਹੋਣਾ, ਨਾ ਕੋਈ ਮਾਲਕ ਫੜਿਆ ਜਾਣਾ। ਉਹ ਮਾਲਕ ਨੂੰ ਦੇਖੋ ਤੁਰਿਆ ਫਿਰਦਾ, ਇੰਨੇ ਦਿਨ ਹੋ ਗਏ, ਇੱਕ ਮਹੀਨਾ ਹੋ ਗਿਆ ਸਾਨੂੰ ਸਫ਼ਰ ਕਰਦਿਆਂ ਨੂੰ, ਇੱਕ ਮਹੀਨੇ।
ਕੀ ਲੱਗਦਾ, ਡਿਪਟੀ ਕਮਿਸ਼ਨਰ ਨੂੰ ਮਿਲੋਗੇ ਇਸ ਮਾਮਲੇ ਨੂੰ ਲਵਾ ਕੇ ਲੈ ਕੇ ਜਾਂ ਹੈਲਥ ਡਿਪਾਰਟਮੈਂਟ ਮੰਤਰੀ ਸਾਹਿਬ ਨੂੰ?
ਮਿਲਾਂਗੇ ਜੀ, ਮੰਤਰੀ ਸਾਹਿਬ ਨੂੰ ਵੀ ਮਿਲਦੇ ਆ ਜੀ, ਮੰਤਰੀ ਸਾਹਿਬ ਨੂੰ ਵੀ ਕਹਿੰਦੇ ਆ, ਜਾ ਕੇ ਗੱਲ ਕਰਦੇ ਆ, ਦੱਸੋ ਕੀ।
ਠੀਕ ਹੈ।
ਦੁੱਖ ਹੁੰਦਾ ਹੈ ਇਹੋ ਜਿਹੀ ਨਿਊਜ਼ ਸ਼ੇਅਰ ਕਰਨ ਵੇਲੇ। ਇੱਕ ਮਾਨਵੀ ਕੁੜੀ, ਤੁਸੀਂ ਸ਼ਕਲ ਦੇਖੋ ਯਾਰ, ਕਿੰਨੀ ਹੱਸਦੀ ਵਸਦੀ ਕੁੜੀ, 10 ਸਾਲ ਦੀ, ਤੇ ਇਹਨੇ ਕੇਕ ਖਾਦਾ ਤੇ ਆਨਲਾਈਨ ਆਰਡਰ ਕਰਿਆ ਸੀ ਇਹਨਾਂ ਨੇ। ਅਦਾਲਤ ਬਾਜ਼ਾਰ ਇੱਕ ਆਨਲਾਈਨ ਬੇਕਰੀ ਸ਼ਾਪ ਹੈ, ਉਹ ਮੈਂ ਪਿੱਛੇ ਡਿਟੇਲਸ ਪਾਈ ਹੈ। ਤੁਸੀਂ ਦੇਖੋ ਵੀ ਕਿਸ ਨੂੰ ਕੀ ਪਤਾ ਸੀ ਵੀ ਇਸ ਦਾ ਇਹ ਕੇਕ ਖਾਣ ਤੋਂ ਬਾਅਦ ਇਸ ਦੇ ਜਨਮ ਦਿਨ ਵਾਲੇ ਦਿਨ ਹੀ ਇਸ ਦਾ ਵੀ ਇਹ ਵਿਛੋੜਾ ਹੋ ਜਾਊਗਾ। ਪੇਰੈਂਟਸ ਲਈ ਕਿੰਨਾ ਔਖਾ ਹੈ, 5 ਜਣੇ ਸੀ, ਸਾਰੇ ਬਿਮਾਰ ਹੋ ਗਏ, ਮਤਲਬ ਫੈਮਿਲੀ ਲਈ ਕਿੰਨਾ ਔਖਾ ਹੈ। ਆਪਾਂ ਪੇਰੈਂਟਸ ਨੂੰ ਵੀ ਰਿਕੁਐਸਟ ਹੈ ਵੀ ਯਾਰ ਅਸੀਂ ਹਰ ਜਗ੍ਹਾ ਤੋਂ ਖਾ ਪੀ ਲੈਂਦੇ ਹਾਂ, ਵੀ ਪਲੀਜ਼ ਇਹ ਚੀਜ਼ਾਂ ਅਵੋਇਡ ਕਰੀ ਜਾਵੇ। ਔਰ ਸਭ ਤੋਂ ਜ਼ਿਆਦਾ ਦੁੱਖ ਹੁੰਦਾ ਹੈਲਥ ਡਿਪਾਰਟਮੈਂਟ ਦਾ ਵੀ ਇਹਨਾਂ ਦਾ ਸਿਰਫ ਦੀਵਾਲੀ ਤੇ ਹੀ ਇਹ ਰੇਡਸ ਮਾਰਦੇ ਨੇ। ਇਹਨਾਂ ਦੇ ਕੀ ਇਹੋ ਜਿਹੇ ਪਰਸਨਲ ਇੰਟਰਸਟ ਹੁੰਦੇ ਨੇ ਵੀ ਇਹ ਸਿਰਫ ਦੀਵਾਲੀ ਤੇ ਹੀ ਚੈਕਿੰਗ ਕਰਦੇ ਨੇ। ਬਟ ਠੀਕ ਹੈ, ਦੁੱਖ ਹੋਇਆ ਬਹੁਤ ਜ਼ਿਆਦਾ ਇਹ ਸੁਣ ਕੇ ਵੀ ਵਿਚਾਰੀ ਬੱਚੀ ਨਾਲ।